ਪੈਸਾ ਕਮਾਉਣਾ ਹੈ ਤਾਂ ਇਹ ਪੰਜ ਰਾਜ ਕਦੇ ਕਿਸੇ ਨੂੰ ਨਾ ਦੱਸਣਾ। ਦੋਸਤੋ, ਅੱਜ ਅਸੀਂ ਉਸ ਕਹਾਣੀ ਨੂੰ ਸੁਣਾਂਗੇ ਜੋ ਸਿਖਾਉਂਦੀ ਹੈ ਕਿ ਅੱਜ ਦੇ ਇਸ ਦੌਰ ਵਿੱਚ, ਜਿੱਥੇ ਹਰ ਕੋਈ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਵਿੱਚ ਲੱਗਾ ਹੈ, ਉੱਥੇ ਸੱਚੀ ਸਫਲਤਾ ਕਿਵੇਂ ਪ੍ਰਾਪਤ ਕੀਤੀ ਜਾਂਦੀ ਹੈ। ਇਹ ਕਹਾਣੀ ਹੈ ਉਹਨਾਂ ਪੰਜ ਰਹੱਸਾਂ ਦੀ ਜੋ ਇੱਕ ਗਿੱਧ ਨੇ ਦੱਸੇ ਸਨ। ਬਹੁਤ ਸਾਰੇ ਲੋਕ ਦਿਨ ਰਾਤ ਦਫ਼ਤਰ ਵਿੱਚ ਮਿਹਨਤ ਕਰਦੇ ਹਨ, ਬੋਸ ਦੀ ਝਿੜਕ ਸੁਣਦੇ ਹਨ ਅਤੇ ਮਹੀਨੇ ਦੇ ਅੰਤ ਵਿੱਚ ਜਦੋਂ ਤਨਖਾਹ ਹੱਥ ਵਿੱਚ ਆਉਂਦੀ ਹੈ ਤਾਂ ਉਹ ਕਿੱਥੇ ਚਲੀ ਜਾਂਦੀ ਹੈ, ਪਤਾ ਹੀ ਨਹੀਂ ਚੱਲਦਾ। ਉਹ ਆਪਣਾ ਪੂਰਾ ਜੀਵਨ ਕਿਸ਼ਤਾਂ ਅਤੇ ਉਧਾਰ ਚੁਕਾਉਣ ਵਿੱਚ ਕੱਢ ਦਿੰਦੇ ਹਨ। ਅਖੀਰ ਇਹੋ ਜਿਹਾ ਕਿਉਂ ਹੁੰਦਾ ਹੈ ਕਿ ਕਾਬਲ ਹੁੰਦੇ ਹੋਏ ਵੀ ਆਮ ਇਨਸਾਨ ਹਮੇਸ਼ਾ ਸੰਘਰਸ਼ ਕਰਦਾ ਰਹਿੰਦਾ ਹੈ? ਇਸ ਸਮੱਸਿਆ ਦਾ ਹੱਲ ਸਿਰਫ ਜ਼ਿਆਦਾ ਮਿਹਨਤ ਕਰਨ ਵਿੱਚ ਨਹੀਂ, ਬਲਕਿ ਸਮਾਰਟ ਤਰੀਕੇ ਨਾਲ ਆਪਣੇ ਜੀਵਨ ਨੂੰ ਜਿਉਣ ਵਿੱਚ ਛੁਪਿਆ ਹੈ ਅਤੇ ਇਹੀ ਸਮਾਰਟ ਤਰੀਕਾ ਅੱਜ ਦੀ ਕਥਾ ਦਾ ਸਾਰ ਹੈ। ਇਹ ਕਹਾਣੀ ਹੈ ਰੋਹਨ ਦੀ, ਜੋ ਟੈਲੈਂਟਡ ਤਾਂ ਸੀ ਪਰ ਦੁਨਿਆਵੀ ਸਮਝ ਵਿੱਚ ਬਿਲਕੁਲ ਕੱਚਾ ਸੀ ਅਤੇ ਕਿਵੇਂ ਇੱਕ ਗਿੱਧ ਨੇ ਉਸ ਨੂੰ ਉਹ ਰਹੱਸ ਦੱਸੇ ਜੋ ਕਿਸੇ ਵੀ ਨੌਕਰੀ ਪੇਸ਼ੇ ਵਾਲੇ ਇਨਸਾਨ ਨੂੰ ਗੁੰਮਨਾਮੀ ਤੋਂ ਕੱਢ ਕੇ ਸਫਲਤਾ ਦੀਆਂ ਬੁਲੰਦੀਆਂ ਤੇ ਪਹੁੰਚਾ ਸਕਦੇ ਹਨ। ਇਸ ਕਹਾਣੀ ਨੂੰ ਅਧੂਰਾ ਨਾ ਛੱਡਿਓ, ਕਿਉਂਕਿ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਜੇਕਰ ਇਹ ਗੱਲਾਂ ਤੁਹਾਡੇ ਦਿਲ ਨੂੰ ਛੂ ਜਾਣ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹ ਕਹਾਣੀ ਹੈ ਮਾਇਆਪੁਰ ਦੀ। ਉੱਚੀਆਂ-ਉੱਚੀਆਂ ਸ਼ੀਸ਼ੇ ਦੀਆਂ ਇਮਾਰਤਾਂ ਅਸਮਾਨ ਨਾਲ ਗੱਲਾਂ ਕਰਦੀਆਂ ਸਨ ਅਤੇ ਇਹਨਾਂ ਇਮਾਰਤਾਂ ਦੇ ਅੰਦਰ ਲੱਖਾਂ ਲੋਕ ਆਪਣੇ ਛੋਟੇ-ਵੱਡੇ ਸੁਪਨੇ ਲੈ ਕੇ ਰੋਜ਼ ਸਵੇਰੇ ਆਉਂਦੇ ਸਨ। ਇਸੇ ਮਾਇਆਪੁਰ ਦੀ ਇੱਕ ਵੱਡੀ multinational company Global Tech Solutions ਦੇ 12ਵੇਂ ਫਲੋਰ ਤੇ ਰੋਹਨ ਨਾਂ ਦਾ ਇੱਕ ਨੌਜਵਾਨ ਕੰਮ ਕਰਦਾ ਸੀ। ਰੋਹਨ ਇੱਕ ਛੋਟੇ ਜਿਹੇ ਪਿੰਡ ਤੋਂ ਆਇਆ ਸੀ, ਜਿੱਥੇ ਉਸਦੇ ਬਜ਼ੁਰਗ ਮਾਤਾ ਪਿਤਾ ਰਹਿੰਦੇ ਸਨ। ਉਸਦੇ ਪਿਤਾ ਨੇ ਆਪਣੀ ਜੀਵਨ ਭਰ ਦੀ ਜਮ੍ਹਾਂ ਪੂੰਜੀ ਅਤੇ ਆਪਣੀ ਪੁਰਖਿਆਂ ਦੀ ਥੋੜ੍ਹੀ ਜਿਹੀ ਜ਼ਮੀਨ ਇੱਕ ਸੂਦਖੋਰ ਕੋਲ ਗਿਰਵੀ ਰੱਖ ਕੇ ਉਸ ਨੂੰ ਪੜ੍ਹਾਇਆ ਤਾਂ ਕਿ ਬੇਟਾ ਵੱਡਾ ਆਦਮੀ ਬਣੇ ਅਤੇ ਪਰਿਵਾਰ ਤੇ ਚੜ੍ਹਿਆ ਗਰੀਬੀ ਦਾ ਕਲੰਕ ਹਮੇਸ਼ਾ ਲਈ ਮਿਟਾ ਦੇਵੇ। ਉਸ ਦੀ ਮਾਂ ਅਕਸਰ ਬਿਮਾਰ ਰਹਿੰਦੀ ਸੀ, ਉਹਨਾਂ ਦੇ ਗੋਡਿਆਂ ਵਿੱਚ ਦਰਦ ਰਹਿੰਦਾ ਸੀ ਅਤੇ ਪਿਤਾ ਦੀ ਛੋਟੀ ਜਿਹੀ ਖੇਤੀ ਨਾਲ ਘਰ ਦਾ ਖਰਚ ਅਤੇ ਮਾਂ ਦੀਆਂ ਦਵਾਈਆਂ ਚਲਾਉਣਾ ਬਹੁਤ ਮੁਸ਼ਕਲ ਸੀ। ਰੋਹਨ ਪੂਰੇ ਪਰਿਵਾਰ ਦੀ ਇਕਲੌਤੀ ਉਮੀਦ ਦੀ ਕਿਰਨ ਸੀ। ਉਸ ਦੀਆਂ ਅੱਖਾਂ ਵਿੱਚ ਬਸ ਇੱਕ ਹੀ ਸੁਪਨਾ ਸੀ, ਇੰਨਾ ਪੈਸਾ ਕਮਾਉਣਾ ਕਿ ਉਹ ਆਪਣੇ ਮਾਤਾ ਪਿਤਾ ਨੂੰ ਇੱਕ ਆਰਾਮਦਾਇਕ ਜੀਵਨ ਦੇ ਸਕੇ।
ਪਿਤਾ ਦਾ ਕਰਜ਼ਾ ਚੁਕਾ ਕੇ ਉਹਨਾਂ ਦੀ ਗਿਰਵੀ ਰੱਖੀ ਜ਼ਮੀਨ ਛੁਡਾ ਸਕੇ ਅਤੇ ਆਪਣੀ ਮਾਂ ਦਾ ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਵਿੱਚ ਅੱਛੇ ਤੋਂ ਅੱਛਾ ਇਲਾਜ ਕਰਵਾ ਸਕੇ। ਉਹ ਇੱਕ ਬਿਹਤਰੀਨ ਡਿਜੀਟਲ ਆਰਟਿਸਟ ਅਤੇ ਕੋਡਰ ਸੀ। ਉਸ ਦੇ ਦਿਮਾਗ ਵਿੱਚ ਅਜਿਹੇ ਅਨੋਖੇ ਆਈਡੀਆ ਆਉਂਦੇ ਸਨ ਜੋ ਕੰਪਨੀ ਦੇ ਵੱਡੇ-ਵੱਡੇ ਜਟਿਲ ਪ੍ਰੋਜੈਕਟਾਂ ਨੂੰ ਵੀ ਚੁਟਕੀਆਂ ਵਿੱਚ ਆਸਾਨ ਬਣਾ ਦਿੰਦੇ ਸਨ। ਉਸ ਦਾ ਕੰਮ ਬੋਲਦਾ ਸੀ, ਪਰ ਉਹ ਖੁਦ ਖਾਮੋਸ਼ ਰਹਿੰਦਾ ਸੀ। ਇਸੇ ਖਾਮੋਸ਼ੀ ਦੀ ਕੀਮਤ ਉਸ ਨੂੰ ਆਪਣੀ ਤਨਖਾਹ ਦੇ ਰੂਪ ਵਿੱਚ ਚੁਕਾਉਣੀ ਪੈ ਰਹੀ ਸੀ, ਜੋ ਸੀ ਸਿਰਫ 15,000 ਮਹੀਨਾ। ਇਸ ਵੱਧਦੀ ਮਹਿੰਗਾਈ ਦੇ ਜ਼ਮਾਨੇ ਵਿੱਚ ਮਾਇਆਪੁਰ ਵਰਗੇ ਸ਼ਹਿਰ ਵਿੱਚ ਗੁਜ਼ਾਰਾ ਕਰਨਾ ਕਿੰਨਾ ਮੁਸ਼ਕਲ ਸੀ, ਇਹ ਰੋਹਨ ਤੋਂ ਬਿਹਤਰ ਕੋਈ ਨਹੀਂ ਜਾਣਦਾ ਸੀ। ਉਹ ਇੱਕ ਛੋਟੇ ਜਿਹੇ ਸੀਲਨ ਭਰੇ ਕਮਰੇ ਵਿੱਚ, ਜਿੱਥੇ ਦਿਨ ਵਿੱਚ ਵੀ ਸੂਰਜ ਦੀ ਰੋਸ਼ਨੀ ਨਹੀਂ ਆਉਂਦੀ ਸੀ, ਦੋ ਹੋਰ ਮੁੰਡਿਆਂ ਦੇ ਨਾਲ ਰਹਿੰਦਾ ਸੀ। ਉਹ ਰੋਜ਼ ਸਵੇਰੇ ਖਚਾਖਚ ਭਰੀ ਲੋਕਲ ਟ੍ਰੇਨ ਦੀ ਭੀੜ ਵਿੱਚ ਧੱਕੇ ਖਾਂਦਾ ਹੋਇਆ ਪਸੀਨੇ ਨਾਲ ਤਰਬਤਰ ਹੋ ਕੇ ਦਫ਼ਤਰ ਪਹੁੰਚਦਾ ਤੇ ਦੇਰ ਰਾਤ ਤੱਕ ਕੰਮ ਕਰਕੇ ਥੱਕਿਆ ਹਾਰਿਆ ਆਪਣੇ ਉਸ ਛੋਟੇ ਜਿਹੇ ਕਮਰੇ ਵਿੱਚ ਮੁੜਦਾ। ਮਹੀਨੇ ਦੇ ਅੰਤ ਵਿੱਚ ਤਨਖਾਹ ਆਉਂਦੇ ਹੀ ਉਹ ਉਸ ਦਾ ਵੱਡਾ ਹਿੱਸਾ ਆਪਣੇ ਪਿੰਡ ਭੇਜ ਦਿੰਦਾ ਅਤੇ ਬਚੇ ਹੋਏ ਥੋੜ੍ਹੇ ਜਿਹੇ ਪੈਸਿਆਂ ਵਿੱਚ ਕਿਸੇ ਤਰ੍ਹਾਂ ਆਪਣਾ ਮਹੀਨਾ ਕੱਢਦਾ। ਕਈ ਵਾਰ ਤਾਂ ਅਜਿਹਾ ਹੁੰਦਾ ਕਿ ਮਹੀਨੇ ਦੇ ਆਖਰੀ ਦਿਨਾਂ ਵਿੱਚ ਉਸਦੇ ਕੋਲ ਖਾਣ ਤੱਕ ਦੇ ਪੈਸੇ ਨਹੀਂ ਬਚਦੇ ਸਨ। ਐਨੀ ਮਿਹਨਤ ਅਤੇ ਅਸਧਾਰਨ ਕਾਬਲੀਅਤ ਦੇ ਬਾਵਜੂਦ ਉਸ ਨੂੰ ਉਹ ਪਛਾਣ ਨਹੀਂ ਮਿਲ ਪਾ ਰਹੀ ਸੀ ਜਿਸ ਦਾ ਉਹ ਹੱਕਦਾਰ ਸੀ। ਉਸ ਦੀ ਪਰੇਸ਼ਾਨੀ ਦਾ ਕਾਰਨ ਸੀ ਉਸ ਦਾ ਸਿੱਧਾਪਨ ਅਤੇ ਭੋਲਾਪਨ। ਉਸ ਨੂੰ ਦਫ਼ਤਰ ਦੀ ਰਾਜਨੀਤੀ, ਜਿਸ ਨੂੰ ਲੋਕ ਕਾਰਪੋਰੇਟ ਪੋਲਿਟਿਕਸ ਕਹਿੰਦੇ ਸਨ, ਬਿਲਕੁਲ ਸਮਝ ਨਹੀਂ ਆਉਂਦੀ ਸੀ। ਉਹ ਆਪਣਾ ਕੰਮ ਕਰਦਾ ਅਤੇ ਚੁੱਪਚਾਪ ਆਪਣੀ ਸੀਟ ਤੇ ਬੈਠਾ ਰਹਿੰਦਾ। ਇਸੇ ਦਫ਼ਤਰ ਵਿੱਚ ਸਮੀਰ ਨਾਂ ਦਾ ਇੱਕ ਹੋਰ ਕਰਮਚਾਰੀ ਸੀ। ਸਮੀਰ ਕੰਮ ਵਿੱਚ ਤਾਂ ਔਸਤ ਸੀ, ਲੇਕਿਨ ਉਸ ਦੀ ਜ਼ੁਬਾਨ ਕੈਂਚੀ ਦੀ ਤਰ੍ਹਾਂ ਚੱਲਦੀ ਸੀ ਅਤੇ ਦਿਮਾਗ ਲੋਮੜੀ ਦੀ ਤਰ੍ਹਾਂ ਸ਼ਾਤਿਰ ਸੀ। ਬੋਸ ਦੀ ਝੂਠੀ ਤਾਰੀਫ਼ ਕਰਨਾ, ਦੂਜਿਆਂ ਦੇ ਕੰਮ ਦਾ ਸਿਹਰਾ ਖੁਦ ਲੈ ਲੈਣਾ ਅਤੇ ਸਹੀ ਲੋਕਾਂ ਦੇ ਨਾਲ ਉੱਠਣਾ ਬੈਠਣਾ ਉਸ ਨੂੰ ਬਖੂਬੀ ਆਉਂਦਾ ਸੀ। ਉਹ ਅਕਸਰ ਬੋਸ ਲਈ ਘਰੋਂ ਖਾਣਾ ਲਿਆਉਂਦਾ ਤੇ ਉਹਨਾਂ ਦੀ ਹਰ ਹਾਂ ਵਿੱਚ ਹਾਂ ਮਿਲਾਉਂਦਾ। ਉਹ ਰੋਹਨ ਦੀ ਕਾਬਲੀਅਤ ਤੋਂ ਮਨ ਹੀ ਮਨ ਸੜਦਾ ਸੀ ਅਤੇ ਹਮੇਸ਼ਾ ਉਸ ਨੂੰ ਨੀਚਾ ਦਿਖਾਉਣ ਦਾ ਮੌਕਾ ਲੱਭਦਾ ਰਹਿੰਦਾ ਸੀ। ਕਈ ਵਾਰ ਉਸਨੇ ਰੋਹਨ ਦੇ ਛੋਟੇ-ਮੋਟੇ ਆਈਡੀਆ ਬੋਸ ਦੇ ਸਾਹਮਣੇ ਇੰਜ ਪੇਸ਼ ਕੀਤੇ ਸਨ ਜਿਵੇਂ ਉਹ ਉਸਦੇ ਆਪਣੇ ਹੋਣ ਅਤੇ ਰੋਹਨ ਖਾਮੋਸ਼ ਰਹਿ ਜਾਂਦਾ ਸੀ, ਕਿਉਂਕਿ ਉਸ ਨੂੰ ਬਹਿਸ ਕਰਨਾ ਜਾਂ ਕਿਸੇ ਨਾਲ ਉਲਝਣਾ ਪਸੰਦ ਨਹੀਂ ਸੀ। ਇੱਕ ਦਿਨ ਕੰਪਨੀ ਦੇ CEO ਨੇ ਇੱਕ ਬਹੁਤ ਵੱਡੀ ਘੋਸ਼ਣਾ ਕੀਤੀ, ਜਿਸ ਨੇ ਪੂਰੇ ਦਫ਼ਤਰ ਦੇ ਮਾਹੌਲ ਵਿੱਚ ਇੱਕ ਹਲਚਲ ਮਚਾ ਦਿੱਤੀ।
ਕੰਪਨੀ ਨੂੰ ਜਪਾਨ ਦੀ ਇੱਕ ਬਹੁਤ ਵੱਡੀ ਕਲਾਇੰਟ ਲਈ ਇੱਕ ਬਿਲਕੁਲ ਨਵਾਂ ਅਤੇ ਕ੍ਰਾਂਤੀਕਾਰੀ ਸਾਫਟਵੇਅਰ ਬਣਾਉਣਾ ਸੀ। ਇਸ ਪ੍ਰੋਜੈਕਟ ਦਾ ਨਾਂ ਸੀ ਪ੍ਰੋਜੈਕਟ ਜ਼ੈਨਿਥ। ਘੋਸ਼ਣਾ ਹੋਈ ਕਿ ਜੋ ਵੀ ਟੀਮ ਸਭ ਤੋਂ ਅੱਛਾ ਅਤੇ ਸਭ ਤੋਂ ਅਨੋਖਾ ਆਈਡੀਆ ਪੇਸ਼ ਕਰੇਗੀ, ਉਸ ਟੀਮ ਦੇ ਲੀਡਰ ਨੂੰ ਸਿੱਧੇ ਅਸਿਸਟੈਂਟ ਪ੍ਰੋਜੈਕਟ ਮੈਨੇਜਰ ਦੇ ਅਹੁਦੇ 'ਤੇ ਤਰੱਕੀ ਦਿੱਤੀ ਜਾਵੇਗੀ। ਨਾਲ ਹੀ 5 ਲੱਖ ਦਾ ਬੋਨਸ ਅਤੇ ਜਪਾਨ ਵਿੱਚ ਕਲਾਇੰਟ ਨਾਲ ਕੰਮ ਕਰਨ ਦਾ ਮੌਕਾ ਵੀ ਮਿਲੇਗਾ। ਇਹ ਸੁਣਦੇ ਹੀ ਪੂਰੇ ਦਫ਼ਤਰ ਵਿੱਚ ਇੱਕ ਦੌੜ ਜਿਹੀ ਮਚ ਗਈ। ਹਰ ਕੋਈ ਪ੍ਰੋਜੈਕਟ ਜ਼ੈਨਿਥ ਦਾ ਹਿੱਸਾ ਬਣਨਾ ਚਾਹੁੰਦਾ ਸੀ। ਹਰ ਕੋਈ ਜਾਣਦਾ ਸੀ ਕਿ ਇਹ ਇੱਕ ਅਜਿਹਾ ਮੌਕਾ ਹੈ ਜੋ ਕਿਸੇ ਦੀ ਵੀ ਕਿਸਮਤ ਬਦਲ ਸਕਦਾ ਹੈ। ਰੋਹਨ ਲਈ ਇਹ ਸਿਰਫ ਇੱਕ ਸੁਨਹਿਰੀ ਮੌਕਾ ਨਹੀਂ ਸੀ, ਉਸ ਦੇ ਜੀਵਨ ਦੀ ਸਭ ਤੋਂ ਵੱਡੀ ਜ਼ਰੂਰਤ ਸੀ। ਉਸਨੇ ਮਨ ਹੀ ਮਨ ਹਿਸਾਬ ਲਗਾਇਆ, 5 ਲੱਖ ਨਾਲ ਪਿਤਾ ਦਾ ਸਾਰਾ ਕਰਜ਼ਾ ਉਤਰ ਜਾਵੇਗਾ ਅਤੇ ਮਾਂ ਦਾ ਇਲਾਜ ਅੱਛੇ ਨਾਲ ਸ਼ੁਰੂ ਹੋ ਜਾਵੇਗਾ। ਤਰੱਕੀ ਮਿਲਣ ਤੇ ਤਨਖਾਹ ਐਨੀ ਹੋ ਜਾਵੇਗੀ ਕਿ ਉਹ ਆਪਣੇ ਮਾਤਾ ਪਿਤਾ ਨੂੰ ਘੁਟਨ ਭਰੇ ਪਿੰਡ ਤੋਂ ਕੱਢ ਕੇ ਆਪਣੇ ਕੋਲ ਸ਼ਹਿਰ ਵਿੱਚ ਰੱਖ ਸਕੇਗਾ। ਉਸ ਨੂੰ ਪਤਾ ਸੀ ਕਿ ਅਗਰ ਇਹ ਮੌਕਾ ਹੱਥੋਂ ਨਿਕਲ ਗਿਆ ਤਾਂ ਉਹ ਸ਼ਾਇਦ ਪੂਰੀ ਜ਼ਿੰਦਗੀ 15,000 ਦੀ ਨੌਕਰੀ ਵਿੱਚ ਹੀ ਫਸਿਆ ਰਹਿ ਜਾਵੇਗਾ ਅਤੇ ਆਪਣੇ ਪਰਿਵਾਰ ਲਈ ਦੇਖੇ ਗਏ ਸੁਪਨੇ ਕਦੇ ਪੂਰੇ ਨਹੀਂ ਕਰ ਪਾਵੇਗਾ। ਉਸਨੇ ਉਸੇ ਪਲ ਤੈਅ ਕਰ ਲਿਆ ਕਿ ਉਹ ਇਸ ਪ੍ਰੋਜੈਕਟ ਲਈ ਆਪਣੀ ਜਾਨ ਲਗਾ ਦੇਵੇਗਾ। ਦਿਨ ਨੂੰ ਦਿਨ ਅਤੇ ਰਾਤ ਨੂੰ ਰਾਤ ਨਹੀਂ ਸਮਝੇਗਾ। ਰੋਹਨ ਆਪਣੇ ਕੰਮ ਵਿੱਚ ਇੰਜ ਡੁੱਬ ਗਿਆ ਜਿਵੇਂ ਕੋਈ ਤਪਸਵੀ ਆਪਣੀ ਸਾਧਨਾ ਵਿੱਚ ਡੁੱਬ ਜਾਂਦਾ ਹੈ। ਉਹ ਦਫ਼ਤਰ ਦੇ ਬਾਅਦ ਵੀ ਘੰਟਿਆਂ ਤੱਕ ਰੁਕਦਾ, ਇੰਟਰਨੈਟ ਤੇ ਰਿਸਰਚ ਕਰਦਾ, ਜਪਾਨ ਦੇ ਕਲਚਰ ਅਤੇ ਉੱਥੋਂ ਦੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਉਹ ਰਾਤ ਨੂੰ ਆਪਣੇ ਛੋਟੇ ਜਿਹੇ ਕਮਰੇ ਵਿੱਚ ਵੀ, ਜਿੱਥੇ ਉਸਦੇ ਰੂਮਮੇਟਸ ਘਰਾਟੇ ਮਾਰ ਰਹੇ ਹੁੰਦੇ, ਇੱਕ ਛੋਟੇ ਜਿਹੇ ਟੇਬਲ ਲੈਂਪ ਦੀ ਪੀਲੀ ਰੋਸ਼ਨੀ ਵਿੱਚ ਆਪਣੇ ਲੈਪਟਾਪ ਤੇ ਲੱਗਾ ਰਹਿੰਦਾ। ਉਸਨੇ ਚਾਹ ਅਤੇ ਬਿਸਕੁਟ ਤੇ ਕਈ ਰਾਤਾਂ ਗੁਜ਼ਾਰ ਦਿੱਤੀਆਂ। ਉਸਨੇ ਇੱਕ ਅਜਿਹਾ ਕ੍ਰਾਂਤੀਕਾਰੀ ਆਈਡੀਆ ਸੋਚਿਆ ਸੀ ਜੋ ਅੱਜ ਤੱਕ ਕਿਸੇ ਨੇ ਨਹੀਂ ਸੋਚਿਆ ਸੀ। ਉਸਨੇ ਇੱਕ ਅਜਿਹਾ ਯੂਜ਼ਰ ਇੰਟਰਫੇਸ ਡਿਜ਼ਾਈਨ ਕੀਤਾ ਜੋ ਨਾ ਸਿਰਫ ਦਿਖਣ ਵਿੱਚ ਖੂਬਸੂਰਤ ਸੀ, ਬਲਕਿ ਚਲਾਉਣ ਵਿੱਚ ਇੰਨਾ ਆਸਾਨ ਸੀ ਕਿ ਕੋਈ ਬੱਚਾ ਵੀ ਉਸ ਨੂੰ ਇਸਤੇਮਾਲ ਕਰ ਸਕਦਾ ਸੀ। ਉਸਨੇ ਆਪਣੀ ਆਤਮਾ, ਆਪਣੀ ਨੀਂਦ, ਆਪਣਾ ਚੈਨ ਸਭ ਕੁਝ ਇਸ ਪ੍ਰੋਜੈਕਟ ਵਿੱਚ ਝੋਂਕ ਦਿੱਤਾ ਸੀ। ਸਮੀਰ ਵੀ ਇਸ ਦੌੜ ਵਿੱਚ ਸੀ, ਪਰ ਉਸਦੇ ਦਿਮਾਗ ਵਿੱਚ ਕੋਈ ਨਵਾਂ ਆਈਡੀਆ ਨਹੀਂ ਆ ਰਿਹਾ ਸੀ। ਉਸਨੇ ਰੋਹਨ ਨੂੰ ਦੇਰ ਰਾਤ ਤੱਕ ਕੰਮ ਕਰਦੇ ਦੇਖਿਆ ਤਾਂ ਸਮਝ ਗਿਆ ਕਿ ਰੋਹਨ ਜ਼ਰੂਰ ਕੁਝ ਵੱਡਾ ਕਰ ਰਿਹਾ ਹੈ। ਉਹ ਦੋਸਤੀ ਦਾ ਮਖੌਟਾ ਪਹਿਨ ਕੇ ਰੋਹਨ ਦੇ ਕੋਲ ਪਹੁੰਚਿਆ ਅਤੇ ਬੜੀਆਂ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗਾ। ਰੋਹਨ ਉਸਦੇ ਝਾਂਸੇ ਵਿੱਚ ਆ ਗਿਆ। ਉਸ ਨੂੰ ਲੱਗਾ ਕਿ ਸਮੀਰ ਬਦਲ ਗਿਆ ਹੈ ਅਤੇ ਸੱਚਮੁੱਚ ਉਸ ਦੀ ਮਦਦ ਕਰਨਾ ਚਾਹੁੰਦਾ ਹੈ।
ਉਸਨੇ ਆਪਣੀਆਂ ਕੁਝ ਬੇਸਿਕ ਗੱਲਾਂ ਉਸ ਨਾਲ ਸਾਂਝੀਆਂ ਕਰ ਲਈਆਂ। ਸਮੀਰ ਨੇ ਜਦੋਂ ਰੋਹਨ ਦਾ ਸ਼ੁਰੂਆਤੀ ਡਿਜ਼ਾਈਨ ਦੇਖਿਆ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਹ ਸਮਝ ਗਿਆ ਕਿ ਇਸ ਦੇ ਸਾਹਮਣੇ ਕੋਈ ਨਹੀਂ ਟਿਕ ਸਕਦਾ। ਉਸਨੇ ਉਸੇ ਪਲ ਰੋਹਨ ਨੂੰ ਬਰਬਾਦ ਕਰਨ ਦਾ ਫੈਸਲਾ ਕਰ ਲਿਆ। ਪ੍ਰੈਜੈਂਟੇਸ਼ਨ ਤੋਂ ਇੱਕ ਰਾਤ ਪਹਿਲਾਂ, ਜਦੋਂ ਰੋਹਨ ਆਪਣੇ ਕੰਮ ਨੂੰ ਫਾਈਨਲ ਟੱਚ ਦੇ ਰਿਹਾ ਸੀ, ਉਸ ਦੀਆਂ ਅੱਖਾਂ ਨੀਂਦ ਨਾਲ ਭਾਰੀਆਂ ਹੋ ਰਹੀਆਂ ਸਨ। ਸਮੀਰ ਉਸ ਦੇ ਕੋਲ ਇੱਕ ਕੱਪ ਕੌਫੀ ਲੈ ਕੇ ਆਇਆ ਤੇ ਬੋਲਿਆ, "ਰੋਹਨ, ਤੂੰ ਬਹੁਤ ਥੱਕ ਗਿਆ ਹੈ। ਜਾ, 5 ਮਿੰਟ ਲਈ ਆਪਣੀਆਂ ਅੱਖਾਂ ਬੰਦ ਕਰ ਲੈ ਜਾਂ ਕੰਟੀਨ ਤੋਂ ਕੁਝ ਖਾ ਕੇ ਆ। ਮੈਂ ਤੇਰੇ ਲੈਪਟਾਪ ਦਾ ਧਿਆਨ ਰੱਖਦਾ ਹਾਂ।" ਰੋਹਨ ਨੂੰ ਉਸ ਦੀਆਂ ਗੱਲਾਂ ਵਿੱਚ ਚਿੰਤਾ ਦਿਖੀ ਅਤੇ ਉਹ ਉਸ ਤੇ ਵਿਸ਼ਵਾਸ ਕਰ ਬੈਠਾ। ਜਿਵੇਂ ਹੀ ਰੋਹਨ ਆਪਣੀ ਸੀਟ ਤੋਂ ਉੱਠਿਆ ਅਤੇ ਬਾਹਰ ਗਿਆ, ਸਮੀਰ ਨੇ ਆਪਣੇ ਅਸਲੀ ਰੰਗ ਦਿਖਾਏ। ਉਸਨੇ ਚੁਪਕੇ ਨਾਲ ਆਪਣੀ ਪੈਨ ਡਰਾਈਵ ਲਗਾਈ ਅਤੇ ਰੋਹਨ ਦੀ ਸਾਰੀ ਮਿਹਨਤ, ਸਾਰੀਆਂ ਫਾਈਲਾਂ, ਡਿਜ਼ਾਈਨ ਅਤੇ ਕੋਡ ਕਾਪੀ ਕਰ ਲਏ। ਲੇਕਿਨ ਉਹ ਜਾਣਦਾ ਸੀ ਕਿ ਹੂਬਹੂ ਕਾਪੀ ਕਰਨ ਤੇ ਉਹ ਫੜਿਆ ਜਾਵੇਗਾ। ਇਸ ਲਈ ਉਸਨੇ ਇੱਕ ਹੋਰ ਘਟੀਆ ਚਾਲ ਚੱਲੀ। ਉਸਨੇ ਰੋਹਨ ਦੀ ਓਰੀਜਨਲ ਪ੍ਰੈਜੈਂਟੇਸ਼ਨ ਫਾਈਲ ਵਿੱਚ ਇੱਕ ਛੋਟਾ ਜਿਹਾ ਵਾਇਰਸ ਪਾ ਦਿੱਤਾ, ਜਿਸ ਨਾਲ ਫਾਈਲ ਉੱਪਰੋਂ ਤਾਂ ਠੀਕ ਦਿਖਦੀ ਸੀ, ਪਰ ਪ੍ਰੈਜੈਂਟੇਸ਼ਨ ਦੇ ਸਮੇਂ ਵਿੱਚ-ਵਿੱਚ ਅਟਕ ਜਾਂਦੀ ਅਤੇ ਕੁਝ ਜ਼ਰੂਰੀ ਸਲਾਈਡਾਂ ਆਪਣੇ ਆਪ ਡਿਲੀਟ ਹੋ ਜਾਂਦੀਆਂ। ਅਗਲੇ ਦਿਨ ਕਾਨਫਰੰਸ ਹਾਲ ਵਿੱਚ ਕੰਪਨੀ ਦੇ ਸਾਰੇ ਵੱਡੇ ਅਧਿਕਾਰੀ ਅਤੇ CEO ਬੈਠੇ ਸਨ। ਮਾਹੌਲ ਵਿੱਚ ਇੱਕ ਤਣਾਅ ਅਤੇ ਉਤਸੁਕਤਾ ਸੀ। ਇੱਕ-ਇੱਕ ਕਰਕੇ ਸਾਰੀਆਂ ਟੀਮਾਂ ਆਪਣਾ ਆਈਡੀਆ ਦਿਖਾ ਰਹੀਆਂ ਸਨ। ਸਮੀਰ ਨੇ ਰੋਹਨ ਦੇ ਆਈਡੀਆ ਤੋਂ ਚੋਰੀ ਕੀਤੇ ਹੋਏ ਕੁਝ ਹਿੱਸਿਆਂ ਨੂੰ ਤੋੜ ਮਰੋੜ ਕੇ ਅਤੇ ਆਪਣੇ ਕੁਝ ਬੇਜਾਨ ਆਈਡੀਆ ਦੇ ਨਾਲ ਮਿਲਾ ਕੇ ਪੇਸ਼ ਕੀਤਾ, ਜੋ ਕਿਸੇ ਨੂੰ ਪਸੰਦ ਨਹੀਂ ਆਇਆ। ਫਿਰ ਰੋਹਨ ਦੀ ਵਾਰੀ ਆਈ। ਉਹ ਪੂਰੇ ਆਤਮ ਵਿਸ਼ਵਾਸ ਨਾਲ ਸਟੇਜ ਤੇ ਗਿਆ। ਉਸ ਨੂੰ ਆਪਣੀ ਮਿਹਨਤ ਤੇ ਪੂਰਾ ਭਰੋਸਾ ਸੀ, ਲੇਕਿਨ ਜਿਵੇਂ ਹੀ ਉਸਨੇ ਪ੍ਰੈਜੈਂਟੇਸ਼ਨ ਸ਼ੁਰੂ ਕੀਤੀ, ਸਭ ਗੜਬੜ ਹੋਣ ਲੱਗਾ। ਸਲਾਈਡਾਂ ਆਪਣੇ ਆਪ ਬਦਲ ਰਹੀਆਂ ਸਨ, ਡਿਜ਼ਾਈਨ ਵਿਗੜਿਆ ਹੋਇਆ ਦਿਖ ਰਿਹਾ ਸੀ ਅਤੇ ਸਭ ਤੋਂ ਜ਼ਰੂਰੀ ਹਿੱਸਾ, ਜਿਸ ਵਿੱਚ ਉਸਨੇ ਆਪਣਾ ਸਭ ਤੋਂ ਅਨੋਖਾ ਫੀਚਰ ਸਮਝਾਇਆ ਸੀ, ਉਹ ਖੁੱਲ੍ਹਾ ਹੀ ਨਹੀਂ। ਰੋਹਨ ਦਾ ਚਿਹਰਾ ਪਸੀਨੇ ਨਾਲ ਭਿੱਜ ਗਿਆ। ਉਹ ਘਬਰਾਹਟ ਵਿੱਚ ਕੁਝ ਬੋਲ ਨਹੀਂ ਪਾਇਆ। ਸਭ ਲੋਕ ਉਸ ਤੇ ਹੱਸਣ ਲੱਗੇ। ਸਮੀਰ ਆਪਣੀ ਸੀਟ ਤੇ ਬੈਠਾ ਮਨ ਹੀ ਮਨ ਬਹੁਤ ਖੁਸ਼ ਹੋ ਰਿਹਾ ਸੀ। ਉਸ ਨੂੰ ਲੱਗਾ ਕਿ ਉਸਨੇ ਰੋਹਨ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ ਹੈ, ਪਰ ਰੋਹਨ ਨੇ ਹਾਰ ਨਹੀਂ ਮੰਨੀ ਸੀ। ਉਸਦੇ ਦਿਮਾਗ ਵਿੱਚ ਬਿਜਲੀ ਦੀ ਤਰ੍ਹਾਂ ਇੱਕ ਖਿਆਲ ਆਇਆ।
ਉਸ ਨੂੰ ਅਚਾਨਕ ਯਾਦ ਆਇਆ ਕਿ ਉਸਨੇ ਰਾਤ ਨੂੰ ਕੰਮ ਖਤਮ ਕਰਨ ਤੋਂ ਬਾਅਦ ਸਾਰੀਆਂ ਫਾਈਲਾਂ ਦਾ ਇੱਕ ਬੈਕਅਪ ਆਪਣੀ ਪਰਸਨਲ ਈਮੇਲ ਤੇ ਵੀ ਭੇਜਿਆ ਸੀ। ਇਹ ਸੋਚ ਕੇ ਕਿ ਜੇਕਰ ਲੈਪਟਾਪ ਖਰਾਬ ਹੋ ਗਿਆ ਤਾਂ ਕੀ ਹੋਵੇਗਾ, ਉਸਨੇ ਹਿੰਮਤ ਕਰਕੇ ਬੋਸ ਤੋਂ 2 ਮਿੰਟ ਦਾ ਸਮਾਂ ਮੰਗਿਆ। ਬੋਸ ਨੇ ਗੁੱਸੇ ਵਿੱਚ ਉਸ ਨੂੰ ਦੇਖਿਆ, ਲੇਕਿਨ ਉਸ ਦੀਆਂ ਅੱਖਾਂ ਵਿੱਚ ਆਤਮ ਵਿਸ਼ਵਾਸ ਦੇਖ ਕੇ ਮੰਨ ਗਏ। ਉਸਨੇ ਜਲਦੀ ਨਾਲ ਆਪਣੇ ਫੋਨ ਤੋਂ ਲੌਗਇਨ ਕੀਤਾ ਅਤੇ ਸਹੀ ਫਾਈਲ ਨੂੰ ਪ੍ਰੋਜੈਕਟਰ ਨਾਲ ਕਨੈਕਟ ਕਰ ਦਿੱਤਾ ਅਤੇ ਫਿਰ ਜੋ ਹੋਇਆ, ਉਸਨੇ ਪੂਰੇ ਕਾਨਫਰੰਸ ਹਾਲ ਦਾ ਮਾਹੌਲ ਬਦਲ ਦਿੱਤਾ। ਜਿਵੇਂ ਹੀ ਰੋਹਨ ਦਾ ਅਸਲੀ ਡਿਜ਼ਾਈਨ ਸਕਰੀਨ ਤੇ ਆਇਆ, ਸਭ ਲੋਕ ਹੈਰਾਨ ਰਹਿ ਗਏ। ਸਭ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ। ਉਹ ਸਿਰਫ ਇੱਕ ਸਾਫਟਵੇਅਰ ਨਹੀਂ, ਇੱਕ ਕਲਾਕ੍ਰਿਤੀ ਸੀ। ਹਰ ਕੋਈ ਬਸ ਦੇਖਦਾ ਹੀ ਰਹਿ ਗਿਆ। ਜਦੋਂ ਪ੍ਰੈਜੈਂਟੇਸ਼ਨ ਖਤਮ ਹੋਈ ਤਾਂ ਕੁਝ ਪਲਾਂ ਲਈ ਡੂੰਘੀ ਖਾਮੋਸ਼ੀ ਛਾ ਗਈ ਅਤੇ ਫਿਰ ਪੂਰਾ ਹਾਲ ਤਾੜੀਆਂ ਦੀ ਗੂੰਜ ਨਾਲ ਭਰ ਗਿਆ। CEO ਨੇ ਖੁਦ ਖੜ੍ਹੇ ਹੋ ਕੇ ਉਸ ਦੇ ਲਈ ਤਾੜੀ ਵਜਾਈ। ਉਸੇ ਵਕਤ ਐਲਾਨ ਹੋ ਗਿਆ ਕਿ ਪ੍ਰੋਜੈਕਟ ਜੈਨਿਥ ਰੋਹਨ ਹੀ ਲੀਡ ਕਰੇਗਾ। ਰੋਹਨ ਦੀ ਦੁਨੀਆ ਇੱਕ ਹੀ ਪਲ ਵਿੱਚ ਬਦਲ ਗਈ। ਉਸ ਦੀ ਤਨਖਾਹ 15,000 ਤੋਂ ਸਿੱਧੇ 60,000 ਹੋ ਗਈ। 5 ਲੱਖ ਦਾ ਬੋਨਸ ਉਸਦੇ ਅਕਾਊਂਟ ਵਿੱਚ ਆ ਗਿਆ ਅਤੇ ਪੂਰੇ ਦਫ਼ਤਰ ਵਿੱਚ ਉਸਦੀ ਇੱਜ਼ਤ ਹੋਣ ਲੱਗੀ। ਉਹ ਛੋਟੇ ਜਿਹੇ ਕਮਰੇ ਵਿੱਚੋਂ ਨਿਕਲ ਕੇ ਇੱਕ ਸ਼ਾਨਦਾਰ ਫਲੈਟ ਵਿੱਚ ਸ਼ਿਫਟ ਹੋ ਗਿਆ। ਉਸਨੇ ਇੱਕ ਨਵੀਂ ਬਾਈਕ ਖਰੀਦ ਲਈ। ਜੋ ਲੋਕ ਕੱਲ੍ਹ ਤੱਕ ਉਸ ਨਾਲ ਗੱਲ ਨਹੀਂ ਕਰਦੇ ਸਨ, ਅੱਜ ਉਸਦੇ ਅੱਗੇ ਪਿੱਛੇ ਘੁੰਮਦੇ ਸਨ। ਉਸਨੇ ਸਭ ਤੋਂ ਪਹਿਲਾਂ ਕੰਮ ਕੀਤਾ, ਆਪਣੇ ਪਿਤਾ ਨੂੰ ਫੋਨ ਕਰਕੇ ਸਾਰਾ ਕਰਜ਼ਾ ਚੁਕਾਉਣ ਲਈ ਪੈਸੇ ਭੇਜੇ ਅਤੇ ਮਾਂ ਨੂੰ ਦੱਸਿਆ ਕਿ ਹੁਣ ਉਸ ਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ। ਉਸਦੇ ਮਾਤਾ ਪਿਤਾ ਦੀ ਆਵਾਜ਼ ਵਿੱਚ ਜੋ ਖੁਸ਼ੀ ਅਤੇ ਮਾਣ ਸੀ, ਉਸ ਨੂੰ ਸੁਣ ਕੇ ਰੋਹਨ ਨੂੰ ਲੱਗਾ ਕਿ ਉਸ ਦੀ ਸਾਰੀ ਮਿਹਨਤ ਸਫਲ ਹੋ ਗਈ। ਅਤੇ ਇੱਥੋਂ ਹੀ ਰੋਹਨ ਨੇ ਗਲਤੀ ਕਰਨੀ ਸ਼ੁਰੂ ਕਰ ਦਿੱਤੀ। ਅਚਾਨਕ ਮਿਲੀ ਸਫਲਤਾ ਅਤੇ ਪੈਸਾ ਉਸ ਦੇ ਸਿਰ ਚੜ੍ਹ ਗਿਆ। ਉਹ ਭੁੱਲ ਗਿਆ ਕਿ ਉਹ ਕਿੱਥੋਂ ਆਇਆ ਸੀ ਅਤੇ ਕਿਹੜੀਆਂ ਮੁਸ਼ਕਲਾਂ ਵਿੱਚੋਂ ਗੁਜ਼ਰਿਆ ਸੀ। ਉਹ ਹਰ ਵੀਕਐਂਡ ਤੇ ਮਹਿੰਗੇ ਰੈਸਟੋਰੈਂਟ ਅਤੇ ਪੱਬ ਵਿੱਚ ਪਾਰਟੀਆਂ ਵਿੱਚ ਜਾਣ ਲੱਗਾ। ਆਪਣੇ ਨਵੇਂ ਦੋਸਤਾਂ ਤੇ ਪਾਣੀ ਦੀ ਤਰ੍ਹਾਂ ਪੈਸਾ ਵਹਾਉਣ ਲੱਗਾ। ਉਹ ਦਫ਼ਤਰ ਵਿੱਚ ਹਰ ਕਿਸੇ ਨੂੰ ਦੱਸਦਾ ਕਿ ਉਸਦੇ ਅਕਾਊਂਟ ਵਿੱਚ ਕਿੰਨਾ ਪੈਸਾ ਹੈ, ਉਹ ਅਗਲੀ ਕਿਹੜੀ ਗੱਡੀ ਖਰੀਦਣ ਵਾਲਾ ਹੈ ਅਤੇ ਕਿਵੇਂ ਉਹ 2 ਸਾਲਾਂ ਵਿੱਚ ਇੱਕ ਕੰਪਨੀ ਦਾ ਵਾਈਸ ਪ੍ਰੈਜ਼ੀਡੈਂਟ ਬਣ ਜਾਵੇਗਾ। ਉਹ ਆਪਣੀ ਹਰ ਛੋਟੀ ਵੱਡੀ ਯੋਜਨਾ ਦਾ ਢਿੰਡੋਰਾ ਪਿੱਟਣ ਲੱਗਾ।
ਸਮੀਰ, ਜੋ ਇਸ ਹਾਰ ਨਾਲ ਤਿਲਮਿਲਾਇਆ ਹੋਇਆ ਸੀ ਅਤੇ ਸਭ ਦੇ ਸਾਹਮਣੇ ਜ਼ਲੀਲ ਹੋਇਆ ਸੀ, ਉਸਨੇ ਇੱਕ ਨਵਾਂ ਜਾਲ ਬੁਣਿਆ। ਉਹ ਰੋਹਨ ਦੇ ਕੋਲ ਗਿਆ ਅਤੇ ਘੜਿਆਲੀ ਹੰਝੂ ਵਹਾਉਂਦੇ ਹੋਏ ਆਪਣੀ ਕਰਤੂਤ ਲਈ ਮਾਫ਼ੀ ਮੰਗਣ ਦਾ ਨਾਟਕ ਕੀਤਾ। ਰੋਹਨ, ਜੋ ਸਫਲਤਾ ਦੇ ਨਸ਼ੇ ਵਿੱਚ ਚੂਰ ਸੀ ਅਤੇ ਖੁਦ ਨੂੰ ਬਹੁਤ ਵੱਡੇ ਦਿਲ ਵਾਲਾ ਸਮਝ ਰਿਹਾ ਸੀ, ਉਸਨੇ ਉਸ ਨੂੰ ਮਾਫ਼ ਕਰ ਦਿੱਤਾ ਅਤੇ ਉਸ ਨੂੰ ਆਪਣਾ ਸਭ ਤੋਂ ਚੰਗਾ ਦੋਸਤ ਬਣਾ ਲਿਆ। ਹੁਣ ਸਮੀਰ ਹਮੇਸ਼ਾ ਉਸ ਦੇ ਨਾਲ ਰਹਿੰਦਾ। ਉਹ ਰੋਹਨ ਦੀ ਹਰ ਗੱਲ ਵਿੱਚ ਉਸ ਦੀ ਤਾਰੀਫ਼ ਕਰਦਾ। ਉਹ ਰੋਹਨ ਤੋਂ ਉਸ ਦੀਆਂ ਸਾਰੀਆਂ ਗੱਲਾਂ ਉਗਲਵਾ ਲੈਂਦਾ। ਰੋਹਨ ਉਸ ਨੂੰ ਆਪਣੇ ਘਰ ਦੀਆਂ ਪਰੇਸ਼ਾਨੀਆਂ ਦੱਸਦਾ ਕਿ ਕਿਵੇਂ ਉਸ ਦੇ ਪਿਤਾ ਅਜੇ ਵੀ ਪੁਰਾਣੇ ਖਿਆਲਾਂ ਦੇ ਹਨ, ਆਪਣੀ ਮਾਂ ਦੀ ਬਿਮਾਰੀ ਦੀ ਚਿੰਤਾ ਦੱਸਦਾ, ਆਪਣੇ ਨਵੇਂ ਇਨਵੈਸਟਮੈਂਟ ਪਲਾਨ ਦੱਸਦਾ ਅਤੇ ਆਪਣੇ ਅਗਲੇ ਪ੍ਰੋਜੈਕਟ ਦੇ ਆਈਡੀਆ ਵੀ ਦੱਸ ਦਿੰਦਾ। ਫਿਰ ਰੋਹਨ ਦਾ ਪਤਨ ਸ਼ੁਰੂ ਹੋਇਆ, ਇੰਨੀ ਤੇਜ਼ੀ ਨਾਲ ਕਿ ਉਸ ਨੂੰ ਖੁਦ ਵੀ ਪਤਾ ਨਹੀਂ ਚੱਲਿਆ। ਸਮੀਰ ਨੇ ਰੋਹਨ ਦੇ ਅਗਲੇ ਪ੍ਰੋਜੈਕਟ ਦਾ ਆਈਡੀਆ ਬੋਸ ਨੂੰ ਇੰਜ ਪੇਸ਼ ਕੀਤਾ ਜਿਵੇਂ ਉਹ ਉਸ ਦਾ ਆਪਣਾ ਹੋਵੇ ਅਤੇ ਉਸ ਨੂੰ ਉਸ ਪ੍ਰੋਜੈਕਟ ਦੀ ਵਾਹ-ਵਾਹ ਮਿਲ ਗਈ। ਜਿਨ੍ਹਾਂ ਦੋਸਤਾਂ ਦੀ ਸਲਾਹ ਤੇ ਰੋਹਨ ਨੇ ਸ਼ੇਅਰ ਬਾਜ਼ਾਰ ਵਿੱਚ ਪੈਸਾ ਲਗਾਇਆ ਸੀ, ਉਹ ਸਭ ਧੋਖੇਬਾਜ਼ ਨਿਕਲੇ ਅਤੇ ਉਸ ਦਾ ਸਾਰਾ ਬੋਨਸ ਡੁੱਬ ਗਿਆ। ਉਹ ਪਾਰਟੀਆਂ ਅਤੇ ਦਿਖਾਵੇ ਵਿੱਚ ਇੰਨਾ ਰੁੱਝ ਗਿਆ ਕਿ ਪ੍ਰੋਜੈਕਟ ਜੈਨਿਥ ਤੇ ਧਿਆਨ ਹੀ ਨਹੀਂ ਦੇ ਸਕਿਆ। ਕੰਮ ਦੀ ਗੁਣਵੱਤਾ ਡਿੱਗਣ ਲੱਗੀ, ਕਲਾਇੰਟ ਦੀਆਂ ਸ਼ਿਕਾਇਤਾਂ ਆਉਣ ਲੱਗੀਆਂ ਅਤੇ ਇੱਕ ਦਿਨ ਬੋਸ ਨੇ ਉਸ ਨੂੰ ਆਪਣੇ ਕੈਬਿਨ ਵਿੱਚ ਬੁਲਾਇਆ ਅਤੇ ਉਸ ਦੇ ਹੱਥ ਵਿੱਚ ਬਰਖਾਸਤਗੀ ਪੱਤਰ ਫੜਾ ਦਿੱਤਾ। ਰੋਹਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀ ਨੌਕਰੀ ਚਲੀ ਗਈ, ਉਸ ਦੀ ਬੱਚਤ ਖਤਮ ਹੋ ਗਈ ਅਤੇ ਉਸ ਦੇ ਝੂਠੇ ਦੋਸਤ ਵੀ ਉਸ ਨੂੰ ਛੱਡ ਕੇ ਚਲੇ ਗਏ। ਉਹ ਵਾਪਸ ਸੜਕ ਤੇ ਆ ਗਿਆ, ਬਲਕਿ ਪਹਿਲਾਂ ਨਾਲੋਂ ਵੀ ਬੁਰੀ ਹਾਲਤ ਵਿੱਚ, ਕਿਉਂਕਿ ਹੁਣ ਉਸ ਤੇ ਬਾਈਕ ਅਤੇ ਘਰ ਦਾ ਕਰਜ਼ਾ ਵੀ ਸੀ। ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਉਹ ਆਪਣੇ ਮਾਤਾ ਪਿਤਾ ਨੂੰ ਫੋਨ ਕਰਕੇ ਇਹ ਦੱਸਣ ਦੀ ਹਿੰਮਤ ਨਹੀਂ ਜੁਟਾ ਪਾ ਰਿਹਾ ਸੀ। ਉਸ ਨੂੰ ਆਪਣੀ ਹੀ ਨਜ਼ਰਾਂ ਵਿੱਚ ਸ਼ਰਮ ਆ ਰਹੀ ਸੀ। ਇੱਕ ਰਾਤ ਉਹ ਆਪਣੀ ਸਾਰੀ ਨਿਰਾਸ਼ਾ ਵਿੱਚ ਸ਼ਹਿਰ ਦੇ ਬਾਹਰ ਇੱਕ ਅੱਧ ਬਣੀ ਵੀਰਾਨ ਬਿਲਡਿੰਗ ਦੀ ਛੱਤ ਤੇ ਜਾ ਕੇ ਬੈਠ ਗਿਆ। ਹੇਠਾਂ ਸ਼ਹਿਰ ਦੀਆਂ ਰੋਸ਼ਨੀਆਂ ਚਮਕ ਰਹੀਆਂ ਸਨ, ਜੋ ਉਸ ਨੂੰ ਚਿੜਾ ਰਹੀਆਂ ਸਨ। ਉਸ ਦੇ ਮਨ ਵਿੱਚ ਆਤਮ ਹੱਤਿਆ ਕਰਨ ਦਾ ਖਿਆਲ ਆ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਅਜਿਹੀ ਜ਼ਿੰਦਗੀ ਦਾ ਕੀ ਫਾਇਦਾ, ਜਿੱਥੇ ਉਹ ਆਪਣੇ ਮਾਤਾ ਪਿਤਾ ਦੇ ਸੁਪਨਿਆਂ ਨੂੰ ਵੀ ਪੂਰਾ ਨਹੀਂ ਕਰ ਸਕਿਆ। ਤਦ ਹੀ ਉਸ ਨੂੰ ਆਪਣੇ ਕੋਲ ਇੱਕ ਖੁਰਦਰੀ ਜਿਹੀ ਆਹਟ ਸੁਣਾਈ ਦਿੱਤੀ। ਉਸਨੇ ਮੁੜ ਕੇ ਦੇਖਿਆ ਤਾਂ ਉਸਦੇ ਰੋਂਗਟੇ ਖੜ੍ਹੇ ਹੋ ਗਏ। ਉੱਥੇ ਕੁਝ ਹੀ ਦੂਰ ਤੇ ਇੱਕ ਵਿਸ਼ਾਲ ਬੁੱਢਾ ਗਿੱਧ ਬੈਠਾ ਸੀ। ਉਸ ਦੀਆਂ ਬੁੱਢੀਆਂ ਅੱਖਾਂ ਅਜੀਬ ਜਿਹੀ ਖਾਮੋਸ਼ੀ ਨਾਲ ਉਸ ਨੂੰ ਦੇਖ ਰਹੀਆਂ ਸਨ, ਜਿਵੇਂ ਉਹ ਉਸ ਦੇ ਅੰਦਰ ਤੱਕ ਝਾਂਕ ਰਹੀਆਂ ਹੋਣ। ਰੋਹਨ ਗੁੱਸੇ ਅਤੇ ਡਰ ਵਿੱਚ ਚੀਕਿਆ, "ਭੱਜੋ ਇੱਥੋਂ!"
ਕੀ ਤੂੰ ਵੀ ਮੇਰੇ ਮਰਨ ਦਾ ਇੰਤਜ਼ਾਰ ਕਰ ਰਿਹਾ ਹੈ?" ਗਿੱਧ ਆਪਣੀ ਜਗ੍ਹਾ ਤੋਂ ਹਿੱਲਿਆ ਵੀ ਨਹੀਂ। ਤਦ ਹੀ ਇੱਕ ਡੂੰਘੀ, ਸ਼ਾਂਤ ਅਤੇ ਇਨਸਾਨੀ ਆਵਾਜ਼ ਵਿੱਚ ਵੀਰਾਨ ਛੱਤ ਤੇ ਗੂੰਜੀ, "ਮੈਂ ਤੇਰੇ ਮਰਨ ਦਾ ਨਹੀਂ, ਤੇਰੇ ਜਾਗਣ ਦਾ ਇੰਤਜ਼ਾਰ ਕਰ ਰਿਹਾ ਹਾਂ, ਮੂਰਖ। ਮੈਂ ਤਾਂ ਇਹ ਦੇਖ ਕੇ ਹੈਰਾਨ ਹਾਂ ਕਿ ਜਿਸ ਇਨਸਾਨ ਦੇ ਦਿਮਾਗ ਵਿੱਚ ਕਰੋੜਾਂ ਦੇ ਆਈਡੀਆ ਹਨ, ਉਹ ਕੁਝ ਕਾਗਜ਼ ਦੇ ਟੁਕੜੇ ਗਵਾ ਦੇਣ ਤੇ ਆਪਣੀ ਜਾਨ ਦੇਣ ਚੱਲਿਆ ਹੈ। ਰੋਹਨ ਹੱਕਾ-ਬੱਕਾ ਰਹਿ ਗਿਆ। ਉਸਨੇ ਕੰਬਦੇ ਹੋਏ ਪੁੱਛਿਆ, ਤੂੰ ਬੋਲ ਸਕਦਾ ਹੈ?" ਗਿੱਧ ਬੋਲਿਆ, "ਮੈਂ ਸਿਰਫ ਬੋਲ ਨਹੀਂ ਸਕਦਾ, ਮੈਂ ਉਹ ਸੱਚ ਵੀ ਦੇਖ ਸਕਦਾ ਹਾਂ ਜੋ ਤੂੰ ਆਪਣੀਆਂ ਅੱਖਾਂ ਨਾਲ ਨਹੀਂ ਦੇਖ ਪਾਇਆ। ਤੂੰ ਨੌਕਰੀ ਨਹੀਂ ਗਵਾਈ ਹੈ, ਤੂੰ ਆਪਣਾ ਵਿਵੇਕ ਗਵਾਇਆ ਹੈ। ਪੈਸਾ ਕਮਾਉਣਾ ਇੱਕ ਹੁਨਰ ਹੈ, ਪਰ ਉਸ ਨੂੰ ਬਚਾਉਣਾ ਤੇ ਸੰਭਾਲਣਾ ਇੱਕ ਸਾਧਨਾ ਹੈ। ਤੂੰ ਇਸ ਸਾਧਨਾ ਵਿੱਚ ਹਾਰ ਗਿਆ।" ਰੋਹਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸ ਨੂੰ ਆਪਣੀਆਂ ਸਾਰੀਆਂ ਗਲਤੀਆਂ ਇੱਕ ਫਿਲਮ ਦੀ ਤਰ੍ਹਾਂ ਯਾਦ ਆਉਣ ਲੱਗੀਆਂ। ਉਹ ਗਿੱਧ ਦੇ ਕੋਲ ਗਿਆ ਅਤੇ ਹੱਥ ਜੋੜ ਕੇ ਬੋਲਿਆ, "ਹੇ ਗਿਆਨੀ, ਤੁਸੀਂ ਸੱਚ ਕਹਿ ਰਹੇ ਹੋ। ਮੇਰੇ ਤੋਂ ਬਹੁਤ ਵੱਡੀ ਭੁੱਲ ਹੋਈ। ਕਿਰਪਾ ਕਰਕੇ ਮੇਰਾ ਮਾਰਗਦਰਸ਼ਨ ਕਰੋ।" ਤਾਂ ਉਸ ਬੁੱਢੇ ਗਿੱਧ ਨੇ ਉਸ ਨੂੰ ਸਫਲਤਾ ਅਤੇ ਜੀਵਨ ਦੇ ਉਹ ਪੰਜ ਰਹੱਸ ਦੱਸੇ, ਜਿਨ੍ਹਾਂ ਨੂੰ ਜਾਣਨ ਤੋਂ ਬਾਅਦ ਕਿਸੇ ਵੀ ਇਨਸਾਨ ਦੀ ਤਕਦੀਰ ਬਦਲ ਸਕਦੀ ਹੈ। ਉਸ ਵੀਰਾਨ ਛੱਤ ਤੇ ਸ਼ਹਿਰ ਦੀ ਚਕਾਚੌਂਧ ਤੋਂ ਦੂਰ ਉਸ ਬੁੱਢੇ ਗਿੱਧ ਨੇ ਰੋਹਨ ਨੂੰ ਜੋ ਗਿਆਨ ਦਿੱਤਾ, ਉਹ ਕਿਸੇ ਵੀ ਕਿਤਾਬ ਜਾਂ ਯੂਨੀਵਰਸਿਟੀ ਵਿੱਚ ਨਹੀਂ ਸਿਖਾਇਆ ਜਾਂਦਾ। ਇਹ ਜੀਵਨ ਦੇ ਅਨੁਭਵ ਦਾ ਨਿਚੋੜ ਹੈ। ਗਿੱਧ ਨੇ ਆਪਣੀ ਡੂੰਘੀ ਅਤੇ ਸਥਿਰ ਆਵਾਜ਼ ਵਿੱਚ ਕਹਿਣਾ ਸ਼ੁਰੂ ਕੀਤਾ, "ਪਹਿਲਾ ਰਹੱਸ, ਆਪਣੀ ਕਮਾਈ ਦਾ ਰਹੱਸ।" ਗਿੱਧ ਬੋਲਿਆ, "ਅੱਜ ਦੀ ਦੁਨੀਆ ਦਾ ਪਹਿਲਾ ਅਤੇ ਸਭ ਤੋਂ ਜ਼ਰੂਰੀ ਨਿਯਮ ਇਹ ਹੈ ਕਿ ਆਪਣੀ ਤਨਖਾਹ, ਆਪਣਾ ਬੋਨਸ, ਆਪਣੀ ਅਸਲੀ ਆਰਥਿਕ ਸਥਿਤੀ ਕਦੇ ਕਿਸੇ ਨੂੰ ਪੂਰੀ ਤਰ੍ਹਾਂ ਨਾ ਦੱਸੋ। ਨਾ ਆਪਣੇ ਸਭ ਤੋਂ ਕਰੀਬੀ ਦੋਸਤ ਨੂੰ, ਨਾ ਹੀ ਦਫ਼ਤਰ ਦੇ ਸਹਿਕਰਮੀਆਂ ਨੂੰ। ਜਦੋਂ ਲੋਕ ਤੁਹਾਡੀ ਸਹੀ ਕਮਾਈ ਜਾਣ ਜਾਂਦੇ ਹਨ, ਤਾਂ ਉਹਨਾਂ ਦਾ ਵਿਵਹਾਰ ਬਦਲ ਜਾਂਦਾ ਹੈ। ਜੇਕਰ ਤੁਸੀਂ ਘੱਟ ਕਮਾਉਂਦੇ ਹੋ ਤਾਂ ਉਹ ਤੁਹਾਨੂੰ ਘੱਟ ਆਂਕਣਗੇ ਅਤੇ ਜੇਕਰ ਤੁਸੀਂ ਜ਼ਿਆਦਾ ਕਮਾਉਂਦੇ ਹੋ ਤਾਂ ਜਾਂ ਤਾਂ ਉਹ ਤੁਹਾਡੇ ਤੋਂ ਸੜਨਗੇ ਜਾਂ ਇਹ ਹਰ ਦੂਜੇ ਦਿਨ ਤੁਹਾਡੇ ਤੋਂ ਉਧਾਰ ਮੰਗਣਗੇ। ਦੋਵੇਂ ਹੀ ਸ਼ਰਤਾਂ ਵਿੱਚ ਤੁਹਾਡੇ ਰਿਸ਼ਤੇ ਅਤੇ ਮਨ ਦੀ ਸ਼ਾਂਤੀ ਭੰਗ ਹੋਵੇਗੀ। ਆਪਣੇ ਪੈਸੇ ਨੂੰ ਆਪਣੀ ਤਾਕਤ ਬਣਾ ਕੇ ਰੱਖੋ, ਦਿਖਾਵੇ ਦੀ ਚੀਜ਼ ਬਣਾ ਕੇ ਉਸ ਨੂੰ ਖਤਮ ਨਾ ਕਰੋ। ਦੂਜਾ ਰਹੱਸ, ਆਪਣੀਆਂ ਯੋਜਨਾਵਾਂ ਦਾ ਰਹੱਸ। ਗਿੱਧ ਨੇ ਕਿਹਾ, "ਤੂੰ ਆਪਣੀ ਨੌਕਰੀ ਛੱਡ ਕੇ ਆਪਣਾ ਕੰਮ ਸ਼ੁਰੂ ਕਰਨਾ ਚਾਹੀਦਾ ਸੀ। ਤੂੰ ਕੋਈ ਨਵਾਂ ਕੋਰਸ ਕਰਕੇ ਆਪਣੀ ਸਕਿੱਲ ਵਧਾਉਣਾ ਚਾਹੀਦੀ ਸੀ।
ਜਾਂ ਤੂੰ ਆਪਣੇ ਬੋਸ ਦੇ ਸਾਹਮਣੇ ਕੋਈ ਨਵਾਂ ਆਈਡੀਆ ਰੱਖਣ ਵਾਲਾ ਹੈ। ਇਹਨਾਂ ਗੱਲਾਂ ਨੂੰ ਉਦੋਂ ਤੱਕ ਰਹੱਸ ਰੱਖੋ ਜਦੋਂ ਤੱਕ ਉਹ ਪੂਰੀਆਂ ਨਾ ਹੋ ਜਾਣ। ਜਦੋਂ ਤੂੰ ਆਪਣੀਆਂ ਯੋਜਨਾਵਾਂ ਦਾ ਪਹਿਲਾਂ ਹੀ ਢਿੰਡੋਰਾ ਪਿੱਟ ਦਿੰਦਾ ਹੈ, ਤਾਂ ਤੇਰੇ ਦੁਸ਼ਮਣ ਤੇਰੇ ਰਸਤੇ ਵਿੱਚ ਅੜਿੱਕੇ ਪਾਉਣ ਦੀ ਤਿਆਰੀ ਕਰ ਲੈਂਦੇ ਹਨ ਅਤੇ ਜੇਕਰ ਕਿਸੇ ਕਾਰਨ ਤੂੰ ਅਸਫਲ ਹੋ ਗਿਆ ਤਾਂ ਇਹੀ ਲੋਕ ਤੇਰੀ ਨਾਕਾਮੀ ਦਾ ਜਸ਼ਨ ਮਨਾਉਂਦੇ ਹਨ। ਖਾਮੋਸ਼ੀ ਨਾਲ ਮਿਹਨਤ ਕਰ, ਤੇਰੀ ਕਾਮਯਾਬੀ ਨੂੰ ਹੀ ਰੌਲਾ ਪਾਉਣ ਦੇ। ਤੀਜਾ ਰਹੱਸ, ਆਪਣੇ ਘਰ ਦੀ ਕਲਹਿ ਦਾ ਰਹੱਸ। ਆਪਣੇ ਘਰ ਦੇ ਝਗੜੇ, ਆਪਣੇ ਮਾਤਾ ਪਿਤਾ ਦੇ ਨਾਲ ਮਨਮੁਟਾਵ ਜਾਂ ਆਪਣੀ ਨਿੱਜੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦਾ ਜ਼ਿਕਰ ਕਦੇ ਵੀ ਦਫ਼ਤਰ ਵਿੱਚ ਜਾਂ ਬਾਹਰ ਦੇ ਲੋਕਾਂ ਨਾਲ ਨਾ ਕਰੋ। ਲੋਕ ਤੁਹਾਡੀ ਕਹਾਣੀ ਨੂੰ ਬੜੇ ਚਾਅ ਨਾਲ ਸੁਣਨਗੇ, ਤੁਹਾਨੂੰ ਝੂਠੀ ਹਮਦਰਦੀ ਦਿਖਾਉਣਗੇ, ਪਰ ਪਿੱਠ ਪਿੱਛੇ ਉਹ ਇਸ ਨੂੰ ਗੱਪਸ਼ਪ ਦਾ ਵਿਸ਼ਾ ਬਣਾ ਦੇਣਗੇ। ਆਪਣੀ ਕਮਜ਼ੋਰੀ ਨੂੰ ਜੱਗ ਜ਼ਾਹਰ ਕਰਕੇ ਤੂੰ ਲੋਕਾਂ ਨੂੰ ਮੌਕਾ ਦਿੰਦਾ ਹੈ ਕਿ ਉਹ ਤੇਰਾ ਫਾਇਦਾ ਉਠਾਉਣ ਜਾਂ ਤੈਨੂੰ ਕਮਜ਼ੋਰ ਸਮਝਣ। ਘਰ ਦੀ ਗੱਲ ਘਰ ਵਿੱਚ ਹੀ ਰਹਿਣੀ ਚਾਹੀਦੀ ਹੈ। ਚੌਥਾ ਰਹੱਸ, ਆਪਣੇ ਅਪਮਾਨ ਦਾ ਰਹੱਸ। ਗਿੱਧ ਨੇ ਚੇਤਾਵਨੀ ਦਿੱਤੀ, ਇਸ ਮੁਕਾਬਲੇਬਾਜ਼ੀ ਵਿੱਚ ਦੁਨੀਆ ਵਿੱਚ ਤੈਨੂੰ ਕਈ ਵਾਰ ਅਪਮਾਨ ਦਾ ਘੁੱਟ ਪੀਣਾ ਪਵੇਗਾ। ਹੋ ਸਕਦਾ ਹੈ ਤੇਰਾ ਬੋਸ ਸਭ ਦੇ ਸਾਹਮਣੇ ਤੇਰੇ ਤੇ ਚੀਕੇ ਜਾਂ ਕੋਈ ਤੇਰਾ ਕੰਮ ਚੋਰੀ ਕਰਕੇ ਖੁਦ ਦਾ ਨਾਂ ਬਣਾ ਲਵੇ। ਇਸ ਅਪਮਾਨ ਦੀ ਅੱਗ ਵਿੱਚ ਸੜ ਨਾ ਅਤੇ ਨਾ ਹੀ ਇਸ ਦਾ ਰੋਣਾ ਹਰ ਕਿਸੇ ਦੇ ਸਾਹਮਣੇ ਰੋ। ਜਦੋਂ ਤੂੰ ਆਪਣੇ ਅਪਮਾਨ ਦੀ ਕਹਾਣੀ ਸਭ ਨੂੰ ਸੁਣਾਉਂਦਾ ਹੈ ਤਾਂ ਤੂੰ ਖੁਦ ਨੂੰ ਇੱਕ ਵਿਚਾਰਾ ਸਾਬਿਤ ਕਰਦਾ ਹੈ ਅਤੇ ਆਪਣਾ ਬਚਿਆ ਖੁਚਿਆ ਆਤਮ ਸਨਮਾਨ ਵੀ ਗਵਾ ਦਿੰਦਾ ਹੈ। ਅਪਮਾਨ ਦਾ ਸਭ ਤੋਂ ਚੰਗਾ ਬਦਲਾ ਸਫਲਤਾ ਹੈ। ਆਪਣੀ ਸਾਰੀ ਊਰਜਾ ਉਸ ਅਪਮਾਨ ਨੂੰ ਭੁੱਲ ਕੇ ਖੁਦ ਨੂੰ ਇੰਨਾ ਕਾਬਲ ਬਣਾਉਣ ਵਿੱਚ ਲੱਗ ਕਿ ਅਪਮਾਨ ਕਰਨ ਵਾਲਾ ਵੀ ਇੱਕ ਦਿਨ ਤੇਰੇ ਸਾਹਮਣੇ ਖੜ੍ਹਾ ਹੋਣ ਵਿੱਚ ਝਿਜਕੇ। ਪੰਜਵਾਂ ਤੇ ਅੰਤਿਮ ਰਹੱਸ, ਆਪਣੇ ਗਿਆਨ ਅਤੇ ਗੁਰੂ ਦਾ ਰਹੱਸ। ਗਿੱਧ ਨੇ ਆਪਣੀ ਗੱਲ ਸਮਾਪਤ ਕਰਦੇ ਹੋਏ ਕਿਹਾ, ਤੂੰ ਇਹ ਕਾਬਲੀਅਤ ਕਿੱਥੋਂ ਸਿੱਖੀ? ਤੂੰ ਕਿਹੜੀਆਂ ਕਿਤਾਬਾਂ ਪੜ੍ਹਦਾ ਹੈ ਜਾਂ ਇੰਟਰਨੈਟ ਤੇ ਕਿਹੜਾ ਅਜਿਹਾ ਰਾਹ ਹੈ ਜਾਂ ਗੁਰੂ ਹੈ ਜਿਸ ਨੂੰ ਸੁਣ ਕੇ ਤੈਨੂੰ ਨਵੇਂ ਆਈਡੀਆ ਮਿਲਦੇ ਹਨ? ਇਸ ਸਰੋਤ ਨੂੰ ਹਮੇਸ਼ਾ ਗੁਪਤ ਰੱਖੋ। ਜਦੋਂ ਤੂੰ ਆਪਣਾ ਰਹੱਸ ਦੱਸ ਦਿੰਦਾ ਹੈ ਤਾਂ ਤੇਰਾ ਮਹੱਤਵ ਘੱਟ ਹੋ ਜਾਂਦਾ ਹੈ। ਲੋਕ ਤੇਰੇ ਕੋਲ ਆਉਣ ਦੀ ਬਜਾਏ ਸਿੱਧੇ ਉਸ ਸਰੋਤ ਦੇ ਕੋਲ ਚਲੇ ਜਾਂਦੇ ਹਨ। ਆਪਣੇ ਗਿਆਨ ਨੂੰ ਆਪਣੀ ਪਛਾਣ ਬਣਾ, ਕਿਸੇ ਹੋਰ ਦੀ ਪਰਛਾਈ ਨਹੀਂ। ਇਹ ਪੰਜ ਰਹੱਸ ਸੁਣ ਕੇ ਰੋਹਨ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਸਮਝ ਆ ਗਿਆ ਕਿ ਉਸ ਦਾ ਦੁਸ਼ਮਣ ਸਮੀਰ ਨਹੀਂ, ਬਲਕਿ ਉਸ ਦੀ ਆਪਣੀ ਨਾਦਾਨੀ ਸੀ। ਉਸਨੇ ਗਿੱਧ ਦਾ ਧੰਨਵਾਦ ਕੀਤਾ ਅਤੇ ਇੱਕ ਨਵੇਂ ਆਤਮ ਵਿਸ਼ਵਾਸ ਦੇ ਨਾਲ ਉਸ ਛੱਤ ਤੋਂ ਹੇਠਾਂ ਉਤਰਿਆ।
ਉਹ ਟੁੱਟਿਆ ਨਹੀਂ ਸੀ, ਉਹ ਤਪ ਕੇ ਸੋਨਾ ਬਣ ਚੁੱਕਾ ਸੀ। ਉਸਨੇ ਇੱਕ ਛੋਟੀ ਜਿਹੀ ਕੰਪਨੀ ਵਿੱਚ ਫਿਰ ਤੋਂ ਨੌਕਰੀ ਸ਼ੁਰੂ ਕੀਤੀ, ਪਰ ਇਸ ਵਾਰ ਉਸਨੇ ਆਪਣੇ ਪੰਜ ਰਹੱਸਾਂ ਨੂੰ ਗੰਢ ਬੰਨ੍ਹ ਲਿਆ। ਉਹ ਚੁੱਪਚਾਪ ਮਿਹਨਤ ਕਰਦਾ, ਕਿਸੇ ਨਾਲ ਆਪਣੀ ਕਮਾਈ ਜਾਂ ਯੋਜਨਾਵਾਂ ਦਾ ਜ਼ਿਕਰ ਨਹੀਂ ਕਰਦਾ। ਹੌਲੀ-ਹੌਲੀ ਉਸ ਦੀ ਕਾਬਲੀਅਤ ਰੰਗ ਲਿਆਈ ਅਤੇ ਕੁਝ ਹੀ ਸਾਲਾਂ ਵਿੱਚ ਉਸਨੇ ਖੁਦ ਦੀ ਇੱਕ ਛੋਟੀ ਜਿਹੀ ਡਿਜੀਟਲ ਏਜੰਸੀ ਖੋਲ੍ਹ ਲਈ। ਫਿਰ ਤੋਂ ਸਫਲ ਹੋਇਆ, ਪਰ ਇਸ ਵਾਰ ਉਸ ਦੀ ਸਫਲਤਾ ਮਜ਼ਬੂਤ ਨੀਂਹ ਤੇ ਖੜ੍ਹੀ ਸੀ। ਤਾਂ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਸ ਦੁਨੀਆ ਵਿੱਚ ਮਿਹਨਤ ਦੇ ਨਾਲ-ਨਾਲ ਵਿਵੇਕ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਸਫਲਤਾ ਇੱਕ ਬੰਦ ਮੁੱਠੀ ਦੀ ਤਰ੍ਹਾਂ ਹੈ। ਜੇਕਰ ਤੁਸੀਂ ਉਸ ਨੂੰ ਖੋਲ੍ਹ ਕੇ ਸਭ ਨੂੰ ਦਿਖਾਓਗੇ ਤਾਂ ਉਹ ਰੇਤ ਦੀ ਤਰ੍ਹਾਂ ਫਿਸਲ ਜਾਵੇਗੀ। ਜੇਕਰ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੈ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਆਪਣੇ ਪਿਆਰਿਆਂ ਦੇ ਨਾਲ ਸਾਂਝਾ ਕਰੋ ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।